ਤੇ ਇਸ ਜਹਾਜ਼ ਵਾਲੇ restaurant ਦਾ ਨਾਮ ਹੈ heli hernando। Heli hernando ਦੇ ਨਾਂ ਦੇ ਨਾਲ ਮਸ਼ਹੂਰ ਇਹ ਜਹਾਜ਼ ਵਾਲਾ restaurant ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜਾ ਗੇਟ ਹੈ, ਹਨੂੰਮਾਨ ਚੌਂਕ ਤੋਂ ਜਦੋਂ ਨਹਿਰ ਵਾਲੇ ਪਾਸੇ ਨੂੰ ਆਈਏ ਤਾਂ ਉਹਦੇ ਬਿਲਕੁਲ ਆਪੋਜ਼ਿਟ ਪੈਂਦਾ ਇਹ।
ਅਸੀਂ ਫਰੀਦਕੋਟ ਤੋਂ ਆਏ ਸੀ, ਸਾਨੂੰ ਬਹੁਤ ਵਧੀਆ ਲੱਗਿਆ ਇਹ ਫੋਟੋ। ਅੱਜ ਕੱਲ੍ਹ ਜਿਵੇਂ ਤੁਹਾਨੂੰ ਪਤਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤਾਂ ਫੋਟੋਜ਼ ਲਈ ਬਹੁਤ ਅੱਛੀ ਪਲੇਸ ਹੈ।
ਬਹੁਤ ਵਧੀਆ ਸੀ ਜੀ ਖਾਣਾ।
ਅੱਛਾ,
ਟੇਸਟੀ ਸੀ, ਬਹੁਤ ਵਧੀਆ ਲੱਗ ਰਿਹਾ ਹੁਣ।
ਠੀਕ ਹੈ ਜੀ। ਸਾਡਾ ਮੌਜੀ ਗਰੁੱਪ ਮੌਜੀ ਗਰੁੱਪ ਪਹੁੰਚ ਚੁੱਕਿਆ ਹੈ heli hernando restaurant ਦੇ ਵਿੱਚ ਚਾਹ ਦਾ ਕੱਪ ਸਾਂਝਾ ਕਰਨ ਲਈ। ਡਾਕਟਰ ਪਾਸ ਜੀ, ਮਾਨ ਸਾਹਿਬ, ਗੁਰਜੀਤ ਜੀ ਤੇ ਸਾਰੇ ਬੰਦੇ ਕਾਇਮ ਹੈ। ਆਜੋ ਜੀ, welcome, ਤੁਹਾਡਾ ਸਵਾਗਤ ਹੈ।
ਜਹਾਜ਼ ਚਾਹ ਪਿਉਂਦਾ।
ਆਓ ਜੀ ਆਓ, welcome doctor ਸਾਹਿਬ।
ਡਾਕਟਰ ਸਾਹਿਬ ਨੇ ਫੋਨ ਹੀ ਨਹੀਂ ਕਰਿਆ ਯਾਰ ਮੈਨੂੰ।
ਮੌਜੀ ਗਰੁੱਪ ਜਿੰਦਾਬਾਦ।
ਹੈਂ?
ਉਹ ਤੜਕੇ ਡਾਕਟਰ ਸਾਹਿਬ ਹੈ ਨਹੀਂ ਸੀ ਨਾ, ਤਾਂ ਸਮਝੀ ਹੋ ਗਈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੁਖਦੀਪ ਢਿੱਲੋਂ, Traveler Sukhdeep Dhillon, YouTube channel ਅਤੇ ਫੇਸਬੁੱਕ ਪੇਜ ਤੋਂ ਤੁਸੀਂ ਮੇਰੇ ਸਾਰੇ ਵਲੌਗ ਵੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਨਵਾਂ ਸਾਲ ਚੜ੍ਹ ਚੁੱਕਿਆ ਦੋਸਤੋ ਅਤੇ ਨਵੇਂ ਸਾਲ ਦੀ ਮੇਰੇ ਸਾਰੇ ਫੇਸਬੁੱਕ, YouTube ਅਤੇ ਇੰਸਟਾਗ੍ਰਾਮ ਦੇ ਦੋਸਤਾਂ ਮਿੱਤਰਾਂ ਨੂੰ ਮੁਬਾਰਕਬਾਦ। ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਇੱਕ ਬਹੁਤ ਹੀ Ultimate Location. ਤੁਸੀਂ ਮੇਰੇ ਪਿੱਛੇ ਵੇਖ ਰਹੇ ਹੋਵੋਗੇ ਇੱਕ ਹੈਲੀਕਾਪਟਰ। ਇਹ ਹੈਲੀਕਾਪਟਰ ਦੋਸਤੋ ਏਅਰਪੋਰਟ 'ਤੇ ਨਹੀਂ ਹੈਗਾ ਵੀ ਆਪਾਂ ਕਿਸੇ ਏਅਰਪੋਰਟ 'ਤੇ ਖੜ੍ਹੇ ਹਾਂ। ਆਪਾਂ ਆਏ ਹੋਏ ਹਾਂ ਬਠਿੰਡਾ ਸ਼ਹਿਰ ਦੇ ਹਨੂੰਮਾਨ ਚੌਂਕ ਤੋਂ ਗੋਨਿਆਣਾ ਮੰਡੀ ਰੋਡ ਨੂੰ ਜਾਂਦੇ ਹੋਏ ਜ਼ਿਲ੍ਹਾ ਪ੍ਰੀਸ਼ਦ ਦੇ ਬਿਲਕੁਲ ਸਾਹਮਣੇ ਛੱਤ ਦੇ ਉੱਪਰ ਜਦੋਂ ਤੁਸੀਂ ਝਾਤ ਮਾਰੋਗੇ ਤਾਂ ਇਹ ਹੈਲੀਕਾਪਟਰ ਜਿਹੜਾ ਇੱਥੇ ਛੱਤ ਦੇ ਉੱਪਰ ਖੜ੍ਹਾ ਹੈ, ਤਾਂ ਇਹਦੇ ਜਿਹੜੇ ਹੈਗੇ ਪਰ ਤੁਹਾਨੂੰ ਦਿਸਣਗੇ। ਤਾਂ ਉੱਥੋਂ ਹੀ ਇੱਕ ਪੌੜੀਆਂ ਚੜ੍ਹ ਕੇ ਜਦੋਂ ਤੁਸੀਂ ਉੱਪਰ ਜਾਓਗੇ ਤੇ ਬਹੁਤ ਸੋਹਣਾ ਇਹ ਹੈਲੀਕਾਪਟਰ ਤੁਹਾਨੂੰ ਦਿਸੇਗਾ। ਇਹ ਜਿਹੜਾ ਹੈਲੀਕਾਪਟਰ ਹੈ ਅੱਜ ਕੱਲ੍ਹ ਬਠਿੰਡਾ ਸ਼ਹਿਰ ਦੇ ਵਿੱਚ ਪੂਰੀ ਚਰਚਾ 'ਚ ਹੈ ਅਤੇ ਹਰ ਕੋਈ ਜਦੋਂ ਆਪਾਂ ਗੱਲਬਾਤ ਕਰਦੇ ਹਾਂ ਤਾਂ ਕਹਿੰਦੇ ਚਾਹ ਪੀਣੀ ਹੈ, ਤਾਂ ਚਾਹ ਕਹਿੰਦੇ ਕਿੱਥੇ ਪੀਵਾਂਗੇ, ਕਹਿੰਦੇ ਪੀਵਾਂਗੇ ਆਪਾਂ ਉਹ ਜਹਾਜ਼ ਵਾਲੇ ਹੋਟਲ 'ਚ। ਯਾਨੀ ਕਿ ਏਅਰਪੋਰਟ ਦਾ ਨਜ਼ਾਰਾ ਤੁਸੀਂ ਇੱਥੇ ਜਹਾਜ਼ ਦੇ ਵਿੱਚ ਬੈਠ ਕੇ ਚਾਹ ਪਾਣੀ ਪੀਂਦੇ ਹੋਏ ਲੈ ਸਕਦੇ ਹੋ। ਬਹੁਤ ਹੀ ਸੋਹਣਾ ਇੱਥੇ ਵਿਊ ਬਣਦਾ ਹੈ ਅਤੇ ਕਾਫੀ ਲੋਕ ਇੱਥੇ ਆਪਣੀ ਜਿਹੜੀਆਂ ਫੈਮਿਲੀ ਪਿਕਸ ਜਾਂ ਸੈਲਫੀਆਂ ਲੈਣ ਲਈ ਆਉਂਦੇ ਆ, ਰੀਲਾਂ ਬਣਾਉਣ ਲਈ ਆਉਂਦੇ ਵੀ ਹੈ। ਅਤੇ ਸ਼ੌਂਕ ਜਿਹੜਾ ਹੁੰਦਾ ਨਾ ਦੋਸਤੋ, ਉਹ ਬਹੁਤ ਵੱਡੀ ਗੱਲਬਾਤ ਹੁੰਦੀ ਹੈ। ਜੇਕਰ ਤੁਹਾਨੂੰ ਸ਼ੌਂਕ ਹੈ, ਤੁਹਾਡੇ ਮਨ 'ਚ ਕੁਛ ਕਰਨ ਦੀ ਤਮੰਨਾ ਹੈ, ਤਾਂ ਤੁਸੀਂ ਕੁਝ ਵੀ ਨਵਾਂ ਕਰ ਸਕਦੇ ਹੋ। ਸੋਹਣਾ ਕੁਝ ਵੀ ਨਹੀਂ ਹੁੰਦਾ, ਸੋਹਣਾ ਖਿਆਲ ਹੁੰਦਾ ਅਤੇ ਉਹ ਜਦੋਂ ਖਿਆਲ ਤੁਹਾਡੇ ਦਿਮਾਗ ਦੇ ਵਿੱਚ ਉਪਜਦਾ ਤਾਂ ਉਸ ਖਿਆਲ ਨੂੰ ਪੂਰਾ ਕਰਨ ਲਈ ਤੁਸੀਂ ਆਪਣੀਆਂ ਕੋਸ਼ਿਸ਼ਾਂ ਕਰਦੇ ਹੋ ਤਾਂ ਉਹਨਾਂ ਨੂੰ ਬਿਲਕੁਲ ਬੂਰ ਪੈਂਦਾ।
ਤੇ ਇਸ ਜਹਾਜ਼ ਵਾਲੇ restaurant ਦਾ ਨਾਮ ਹੈ heli hernando. Heli hernando ਦੇ ਨਾਂ ਦੇ ਨਾਲ ਮਸ਼ਹੂਰ ਇਹ ਜਹਾਜ਼ ਵਾਲਾ restaurant ਦੋਸਤੋ। ਤੁਹਾਨੂੰ ਦੱਸਿਆ ਕਿ ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜਾ ਗੇਟ ਹੈ, ਹਨੂੰਮਾਨ ਚੌਂਕ ਤੋਂ ਜਦੋਂ ਨਹਿਰ ਵਾਲੇ ਪਾਸੇ ਨੂੰ ਆਈਏ ਤਾਂ ਉਹਦੇ ਬਿਲਕੁਲ ਆਪੋਜ਼ਿਟ ਪੈਂਦਾ ਇਹ। ਦੋਸਤੋ, ਤੁਸੀਂ ਦੇਖ ਰਹੇ ਹੋ heli hernando restaurant ਤੇ ਇਸ restaurant ਦੇ ਵਿੱਚ ਸਪੈਸ਼ਲ ਤੌਰ ਤੇ ਫਰੀਦਕੋਟ ਤੋਂ ਪਹੁੰਚੇ ਹੋਏ ਵੀਰ
ਪ੍ਰਦੀਪ ਸਿੰਘ ਜੀ।
ਪ੍ਰਦੀਪ ਸਿੰਘ ਜੀ ਤੇ ਨਾਲ ਉਹਨਾਂ ਦਾ ਪਰਿਵਾਰ ਆ ਸਾਰਾ, ਜਿਹੜੇ ਹੁਣੇ-ਹੁਣੇ ਹੈਲੀਕਾਪਟਰ ਦੇ ਵਿੱਚ ਚਾਹ ਪੀ ਕੇ ਤੇ ਲੰਬੀ ਫਲਾਈਟ ਦਾ ਜਿਹੜਾ ਨਜ਼ਾਰਾ ਲੈ ਕੇ ਉਤਰੇ ਆ।
ਹਾਂਜੀ। ਹਾਂਜੀ।
ਮੈਨੂੰ ਲੱਗਦਾ ਬਾਇਆ ਟੋਰਾਂਟੋ bathinda ਪਹੁੰਚੇ ਆ। bathinda ਦਾ ਏਅਰਪੋਰਟ ਹੁਣ ਪੂਰਾ
ਵਨ ਸਟਾਪ ਹੀ ਸੀਗਾ ਬਸ।
ਤੇ ਠੰਡ ਵੀ ਕਾਫੀ ਹੈ। ਤੇ ਪ੍ਰਦੀਪ ਜੀ, ਤੁਸੀਂ ਅੰਦਰੋਂ ਹੁਣ ਆਪਣਾ ਕਾਫੀ ਜਿਹੜਾ ਲੰਬੀ ਫਲਾਈਟ ਦਾ ਨਜ਼ਾਰਾ ਲੈ ਕੇ ਉਤਰੇ ਹੋ, ਅੰਦਰੋਂ ਚਾਹ ਪਾਣੀ ਪੀ ਕੇ ਉਤਰੇ ਹੋ, ਤੁਹਾਡਾ ਪਰਿਵਾਰ ਤੁਹਾਡੇ ਨਾਲ ਹੈ, ਤੁਹਾਨੂੰ ਕਿਸ ਤਰ੍ਹਾਂ ਇਹ ਫੀਲ ਹੋਇਆ?
ਹਾਂਜੀ। ਹਾਂਜੀ ਹਾਂਜੀ।
ਆਪਣੀ ਕੋਈ ਰਿਵਿਊ ਦੇਣਾ ਚਾਹੋਗੇ ਵੀ ਇਹਦੇ ਵਿੱਚ ਜਿਹੜਾ ਤੁਸੀਂ ਚਾਹ ਪਾਣੀ ਪੀਤਾ ਤੁਹਾਨੂੰ ਕਿਵੇਂ ਲੱਗਿਆ?
ਵਧੀਆ ਸੀਗਾ ਜੀ, ਓਵਰਆਲ ਵਧੀਆ ਸੀਗਾ ਸਾਰਾ, ਵਧੀਆ ਟਾਈਮਲੀ ਸਰਵ ਹੋਇਆ ਸਾਰਾ ਕੁਛ।
ਹਾਂ, ਓਕੇ।
ਹਾਂਜੀ।
ਤੇ ਰਾਈਟ ਰਾਈਟ ਮਤਲਬ ਸਰਵਿਸ ਵਗੈਰਾ ਇਨ ਟਾਈਮ ਮਿਲਦੀ ਰਹੀ, ਕਿਸੇ ਕਿਸਮ ਦੀ ਕੋਈ ਪ੍ਰੋਬਲਮ?
ਸਿਟਿੰਗ ਅਰੇਂਜਮੈਂਟ ਵਧੀਆ ਸੀਗਾ। ਹਾਂਜੀ ਹਾਂਜੀ। ਨਹੀਂ ਜੀ।
ਤੇ ਕੋਈ ਇਸ ਤਰ੍ਹਾਂ ਤਾਂ ਲੱਗਿਆ ਵੀ ਤੁਹਾਨੂੰ ਲੱਗਿਆ ਹੋਵੇ ਕੋਈ ਜ਼ਿਆਦਾ ਕੋਸਟਲੀ ਜਾਂ ਕੋਈ ਐਸੀ ਗੱਲਬਾਤ ਲੱਗੀ ਹੋਵੇ?
ਹਾਂ, ਕੁਆਂਟਿਟੀ ਦੇ ਹਿਸਾਬ ਨਾਲ ਕੋਸਟਲੀ ਹੈਗਾ ਜੀ ਥੋੜ੍ਹਾ ਜਿਹਾ।
ਰਾਈਟ ਰਾਈਟ ਚਲੋ ਇਸ ਤਰ੍ਹਾਂ ਹੁੰਦਾ ਵੀਰ ਜੀ ਵੀ ਜੇ ਆਪਾਂ ਦੇਖੀਏ ਤਾਂ ਇਹ ਪਹਿਲੀ ਗੱਲ ਤਾਂ ਇਹ ਪ੍ਰਬੰਧ ਕਰਨਾ ਇਸ ਚੀਜ਼ ਦਾ, ਹਨਾ?
ਹਾਂਜੀ। ਹਾਂਜੀ ਹਾਂਜੀ, ਉਸ ਅਕੋਰਡਿੰਗ ਠੀਕ ਹੈ।
ਹਾਂ, ਜੇ ਅੱਜ ਦੇ ਕੋਈ ਨੌਜਵਾਨ ਆਪਣੇ ਇਸ ਪਾਸੇ ਤੁਰੇ ਹੈ, ਕੋਈ ਆਪਣਾ ਰੁਜ਼ਗਾਰ ਸ਼ੁਰੂ ਕਰਨ ਵਾਸਤੇ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਤੇ ਆਪਾਂ ਹੋਰ ਵੀ ਬਹੁਤ ਥਾਂ ਖਰਚ ਕਰਦੇ ਹਾਂ, ਹਨਾ ਜੀ?
ਬਿਲਕੁਲ। ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ, ਉਸ ਅਕੋਰਡਿੰਗ ਠੀਕ ਹੈ ਓਵਰਆਲ, ਤਾਂ ਹੀ ਮੈਂ ਕਿਹਾ ਓਵਰਆਲ ਵਧੀਆ ਸੀਗਾ।
ਚੱਲ ਚੱਲਦਾ ਹੀ ਰਹਿੰਦਾ। ਬਾਕੀ ਸ਼ੌਂਕ ਹੈ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਹਨਾ ਜੀ?
ਉਹਦਾ ਕੋਈ ਮੁੱਲ ਨਹੀਂ, ਉਹਦੇ ਕਰਕੇ ਆਏ ਆਪਾਂ ਇੱਥੇ।
ਹਾਂਜੀ ਹਾਂਜੀ, ਬਿਲਕੁਲ ਇਸੇ ਤਰ੍ਹਾਂ ਰਿਸਪੌਂਸ ਤੁਹਾਡਾ ਮਿਲਦਾ ਰਹਿਣਾ ਚਾਹੀਦਾ।
ਹਾਂਜੀ। ਹਾਂਜੀ।
ਜਿਹੜੇ ਅੱਜ ਦੇ ਵੀਰ ਨੌਜਵਾਨ ਗੱਭਰੂ ਜਵਾਨ ਹੈਗੇ ਜਿਨ੍ਹਾਂ ਨੇ ਆਪਣਾ ਰੁਜ਼ਗਾਰ ਸ਼ੁਰੂ ਕੀਤਾ, ਉਹਨਾਂ ਨੂੰ ਆਪਣੀਆਂ ਹਲਾਸ਼ੇਰੀ ਦੀ ਵੀ ਲੋੜ ਹੁੰਦੀ ਹੈ ਤੇ ਆਪਣੇ ਸਪੋਰਟ ਦੀ ਵੀ ਲੋੜ ਹੁੰਦੀ ਹੈ।
ਬਿਲਕੁਲ ਜੀ। ਬਿਲਕੁਲ ਜੀ।
ਉਹ ਸਪੋਰਟ ਆਪਾਂ ਇਸ ਤਰ੍ਹਾਂ ਹੀ ਦੇ ਸਕਦੇ ਹਾਂ, ਹਨਾ ਜੀ?
ਬਿਲਕੁਲ। ਬਿਲਕੁਲ ਜੀ ਬਿਲਕੁਲ।
ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ।
ਮਾਤਾ ਜੀ ਨੂੰ ਪੁੱਛਦੇ ਹਾਂ, ਕੁਛ ਕਹਿਣਾ ਚਾਹਣਗੇ ਤਾਂ। ਇਸ ਫੈਮਿਲੀ ਦੇ ਨਾਲ ਇੱਕ ਮਾਤਾ ਜੀ ਕ੍ਰਿਸ਼ਨਾ ਰਾਣੀ ਜੀ ਵੀ ਹੈ, ਜਿਹੜੇ ਹੁਣੇ-ਹੁਣੇ ਜਹਾਜ਼ ਦੇ ਵਿੱਚ ਉਤਰੇ ਆ। bathinda ਏਅਰਪੋਰਟ ਜ਼ਿਲ੍ਹਾ ਪ੍ਰੀਸ਼ਦ ਦੇ ਸਾਹਮਣੇ ਨਵਾਂ ਇੱਕ ਏਅਰਪੋਰਟ ਬਣ ਚੁੱਕਿਆ ਦੋਸਤੋ, ਜਿਹੜਾ ਅੱਜ ਕੱਲ੍ਹ bathinda ਦੇ ਵਿੱਚ ਪੂਰਾ ਚਰਚਾ 'ਚ ਹੈ। ਤੇ ਫਰੀਦਕੋਟ ਤੋਂ ਇਹ ਫੈਮਿਲੀ ਆਈ ਹੋਈ ਹੈ। ਮਾਤਾ ਜੀ ਨੂੰ ਪੁੱਛਦੇ ਹਾਂ ਵੀ ਜਹਾਜ਼ ਤੋਂ ਤੁਸੀਂ ਖਾਣਾ ਖਾ ਕੇ ਹੁਣੇ-ਹੁਣੇ ਨੀਚੇ ਉਤਰੇ ਹੋ, ਤੁਹਾਨੂੰ ਕੀ ਫੀਲ ਹੋ ਰਿਹਾ?
ਬਹੁਤ ਵਧੀਆ ਸੀ ਜੀ ਖਾਣਾ।
ਅੱਛਾ,
ਟੇਸਟੀ ਸੀ, ਬਹੁਤ ਵਧੀਆ ਲੱਗ ਰਿਹਾ ਹੁਣ।
ਠੀਕ ਹੈ
ਨੀਚੇ ਆਏ, ਬਹੁਤ ਵਧੀਆ ਲੱਗ ਰਿਹਾ।
ਠੀਕ ਹੈ। ਹੋਰ ਵੀ ਜਾ ਕੇ ਅੱਗੇ ਫਿਰ ਦੱਸੋਗੇ ਭਾਈ ਜਾਓ ਉੱਥੇ ਜ਼ਰੂਰ ਤੇ ਖਾਓ ਪੀਓ ਤੇ ਦੇਖ ਕੇ ਆਓ ਜ਼ਰੂਰ।
ਦੇਖਣਾ ਚਾਹੀਦਾ।
ਹਾਂਜੀ ਹਾਂਜੀ।
ਕੁੜੀਆਂ ਨੂੰ ਲੈ ਕੇ ਆਵਾਂਗੇ ਉਹਦੀਆਂ।
ਅਸੀਂ ਅਗਲੀ ਵਾਰ ਨੂੰ ਕੁੜੀਆਂ ਲੈ ਕੇ ਆਵਾਂਗੇ ਇੱਥੇ।
ਅੱਛਾ ਅੱਛਾ ਜੀ,
ਦੋ ਲੜਕੀਆਂ ਨੂੰ ਹੈਗੀਆਂ ਮੈਰਿਜ।
ਠੀਕ ਹੈ ਜੀ, ਠੀਕ ਹੈ।
ਉਹਨਾਂ ਨੂੰ ਦਿਖਾਵਾਂਗੇ।
ਬਿਲਕੁਲ ਬਿਲਕੁਲ, ਤੁਹਾਡੀ ਸਪੋਰਟ ਜ਼ਰੂਰੀ ਹੈ ਜੀ, ਇਹਨੂੰ ਸਪੋਰਟ ਚਾਹੀਦੀ ਹੈ ਆਪਣੀ, ਫੇਰ ਹੀ ਇਹ ਬੰਦੇ ਮਤਲਬ ਜਿਹੜਾ ਕੋਈ ਨਵਾਂ ਕੰਮ ਕਰਦਾ ਨੂੰ ਹਲਾਸ਼ੇਰੀ ਜ਼ਰੂਰੀ ਹੈ ਨਾ ਜੀ।
ਹਾਂਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, thank you.
ਠੀਕ ਹੈ।
ਇਸੇ ਫੈਮਿਲੀ ਦੇ ਵਿੱਚ ਮਨਦੀਪ ਕੌਰ ਜੀ, ਉਹਨਾਂ ਤੋਂ ਵੀ ਆਪਾਂ ਜਾਣਾਂਗੇ ਵੀ ਤੁਸੀਂ ਹੁਣੇ ਹੁਣੇ ਹੈਲੀਕਾਪਟਰ ਦੇ ਵਿੱਚੋਂ ਖਾਣਾ ਖਾ ਕੇ ਉਤਰੇ ਹੋ ਤੇ ਤੁਹਾਨੂੰ ਕੀ ਰਿਵਿਊ ਦੇਣਾ ਚਾਹੋਗੇ ਇਸ ਬਾਰੇ ਤੁਸੀਂ?
ਅਸੀਂ ਫਰੀਦਕੋਟ ਤੋਂ ਆਏ ਸੀ, ਸਾਨੂੰ ਬਹੁਤ ਵਧੀਆ ਲੱਗਿਆ ਇਹ ਫੋਟੋ। ਅੱਜ ਕੱਲ੍ਹ ਜਿਵੇਂ ਤੁਹਾਨੂੰ ਪਤਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤਾਂ ਫੋਟੋਜ਼ ਲਈ ਬਹੁਤ ਅੱਛੀ ਪਲੇਸ ਹੈ। ਅੰਦਰ ਬਹਿ ਕੇ ਵੀ ਅਸੀਂ ਬਹੁਤ ਫੋਟੋ ਸ਼ੂਟ ਇੰਜੋਏ ਕੀਤਾ, ਖਾਣਾ ਵੀ ਬਹੁਤ ਅੱਛਾ ਸੀਗਾ ਅਤੇ ਸਾਰਿਆਂ ਨੂੰ ਰਿਕਮੈਂਡ ਕਰਦੇ ਹਾਂ ਕਿ ਇੱਥੇ ਇੱਕ ਵਾਰ ਜ਼ਰੂਰ ਦੇਖਣ ਆਉਣ, ਬਹੁਤ ਵਧੀਆ ਲੱਗਿਆ ਇਹ।
ਰਾਈਟ ਰਾਈਟ, ਮਤਲਬ ਰੀਲਾਂ ਰੂਲਾਂ ਬਣਾਉਣ ਨੂੰ ਤੇ ਆਪਣਾ ਸਮੱਗਰੀ ਵੀ ਚੰਗੀ ਮਿਲ ਜਾਂਦੀ ਹੈ ਨਾ ਜੀ।
ਬਹੁਤ ਬਹੁਤ ਵਧੀਆ ਜੀ, ਇੱਥੇ ਬਹੁਤ ਡੈਕੋਰੇਸ਼ਨ ਬਹੁਤ ਅੱਛੀ ਕੀਤੀ ਹੋਈ ਹੈ।
ਹਾਂਜੀ,
ਬਾਹਰ ਵੀ ਰੀਲਸ ਤੁਸੀਂ ਵਧੀਆ ਬਣਾ ਸਕਦੇ ਹੋ, ਲੋਕੇਸ਼ਨ ਬਹੁਤ ਅੱਛੀ ਹੈ।
ਚਲੋ ਹੁਣ ਫਰੀਦਕੋਟ ਜਾ ਕੇ ਪੂਰਾ ਮਤਲਬ ਹਾ ਹੁੱਲਾ ਕਹਿੰਦੇ ਹੁੰਦੇ ਮਚਾ ਦਿਓ, ਪੂਰਾ ਦੱਸ ਦਿਓ ਤੇ ਕੱਲ੍ਹ ਨੂੰ ਇੱਥੇ ਫਰੀਦਕੋਟ ਵਾਲਿਆਂ ਦਾ ਤਾਂਤਾ ਲੱਗਿਆ ਹੋਣਾ ਚਾਹੀਦਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਫਰੀਦਕੋਟ ਵੈਸੇ ਹੀ ਪੜ੍ਹੇ ਲਿਖੇ ਲੋਕਾਂ ਦਾ ਸ਼ਹਿਰ ਮੰਨੀਦਾ।
ਹਾਂਜੀ,
ਤੇ ਤੁਹਾਡਾ ਧੰਨਵਾਦ, ਤੁਸੀਂ ਸਾਡੇ ਸ਼ਹਿਰ 'ਚ ਆਏ ਹੋ, ਅਸੀਂ ਤੁਹਾਡਾ welcome ਕਰਦੇ ਹਾਂ।
Thank you ਜੀ, thank you.
ਤੇ ਨੈਕਸਟ ਟਾਈਮ ਜਦੋਂ ਵੀ ਤੁਸੀਂ ਆਓਗੇ ਤੁਹਾਨੂੰ ਸਪੈਸ਼ਲ ਡਿਸਕਾਊਂਟ ਵੀ ਦਵਾਵਾਂਗੇ।
ਠੀਕ ਹੈ ਜੀ, thank you, thank you, thank you so much.
Thank you. ਕਹਿੰਦੇ ਕਾਮਯਾਬ ਲੋਕ ਕੋਈ ਵੱਖਰਾ ਕੰਮ ਨਹੀਂ ਕਰਦੇ, ਸਗੋਂ ਕੰਮ ਨੂੰ ਵੱਖਰਤਾ ਨਾਲ ਕਰਦੇ ਆ, ਤੇ ਵਾਕਈ ਇਹ ਕੰਮ ਵੱਖਰਤਾ ਨਾਲ ਕੀਤਾ ਗਿਆ ਹੈ ਬਾਈ ਲਵਜੀਤ ਵੱਲੋਂ, ਜਿਹੜਾ ਏਅਰ ਫੋਰਸ ਦਾ ਇੱਕ ਰਿਟਾਇਰਡ ਹੈਲੀਕਾਪਟਰ ਖਰੀਦ ਕੇ ਉਹਦੇ ਵਿੱਚ ਰੈਸਤਰਾ ਖੋਲ੍ਹ ਦਿੱਤਾ ਗਿਆ ਹੈ। ਬਠਿੰਡੇ ਦੇ ਲੋਕਾਂ ਲਈ ਇੱਕ ਬਹੁਤ ਹੀ ਇੰਜੋਏਫੁਲ ਜਿਹੜੀ ਜਗ੍ਹਾ ਇਹ। ਤੇ ਲਓ ਵੀ ਦੋਸਤੋ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਇਸ ਹੈਲੀਕਾਪਟਰ ਦੇ ਅੰਦਰ। ਇਹ ਹੈ ਦੋਸਤੋ ਹੈਲੀਕਾਪਟਰ ਦੇ ਜਿਹੜਾ ਡਰਾਈਵਿੰਗ ਸੀਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਤੇ ਆਹ ਦੇਖ ਸਕਦੇ ਹੋ ਤੁਸੀਂ ਪ੍ਰੋਪਰ ਸਾਰਾ ਕੁਛ ਹਜੇ ਕਾਇਮ ਹੈ, ਸਾਰੇ ਮੀਟਰ ਵਗੈਰਾ ਤੇ ਇੱਧਰੋਂ ਸਾਰੀਆਂ ਸੁੱਚਾਂ ਵਗੈਰਾ ਪ੍ਰੋਪਰ ਉਸੇ ਤਰ੍ਹਾਂ ਹਜੇ ਲੱਗੀਆਂ ਹੋਈਆਂ। ਤੇ ਇਹ ਹੈ ਏਅਰਪੋਰਟ ਦਾ ਰਿਟਾਇਰਡ ਇੱਕ ਹੈਲੀਕਾਪਟਰ, ਜਿਸ ਨੂੰ ਇਹਨਾਂ ਵੀਰਾਂ ਨੇ ਆਪਣੇ ਸ਼ੌਂਕ ਲਈ ਜਾਂ ਆਪਣੇ ਕੰਮ ਧੰਦੇ ਲਈ ਲਿਆ ਕੇ ਇੱਥੇ ਛੱਤ ਦੇ ਉੱਪਰ ਟਿਕਾਇਆ ਤੇ ਇਸ ਦਾ restaurant ਬਣਾ ਦਿੱਤਾ। ਹਾਂ ਦੋਸਤੋ, ਇਹਦਾ ਹੈਗਾ ਸਟੀਅਰਿੰਗ, ਕਹਿੰਦੇ ਇਹਦੇ ਦੋ ਪਾਇਲਟ ਹੁੰਦੇ ਆ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਜਿਹੜਾ ਸਟੀਅਰਿੰਗ ਹੈ, ਤੇ ਉਹ ਸਾਈਡ ਤੇ ਵੀ ਤੁਸੀਂ ਦੇਖ ਸਕਦੇ ਹੋ ਸਟੀਅਰਿੰਗ ਹੈ। ਦੋ ਡਰਾਈਵਰ ਦੋਸਤੋ, ਦੋ ਪਾਇਲਟ ਹੁੰਦੇ ਆ ਇਸ ਜਹਾਜ਼ ਦੇ ਵਿੱਚ। ਇਹ ਪੂਰਾ ਅੰਦਰਲਾ ਹਿੱਸਾ ਤੁਸੀਂ ਦੇਖ ਰਹੇ ਹੋ, ਪੂਰੀਆਂ ਸੁੱਚਾਂ ਵਗੈਰਾ ਉਸੇ ਤਰ੍ਹਾਂ ਹੀ ਹਜੇ ਸਕਰੀਨ ਲੱਗੀਆਂ ਹੋਈਆਂ ਨੇ। ਤੇ ਇਹ ਜਹਾਜ਼ ਦੀ ਖਿੜਕੀ ਚੋਂ ਬਠਿੰਡੇ ਸ਼ਹਿਰ ਦਾ ਬਾਹਰਲਾ ਦ੍ਰਿਸ਼ ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ, ਜ਼ਿਲ੍ਹਾ ਪ੍ਰੀਸ਼ਦ ਦੀ ਬਿਲਡਿੰਗ ਤੇ ਇੱਧਰੋਂ ਸੜਕ ਦਾ ਨਜ਼ਾਰਾ ਇਸੇ ਤਰ੍ਹਾਂ ਲੱਗਦਾ ਜਿਵੇਂ ਜਹਾਜ਼ ਉੱਡ ਰਿਹਾ ਹੋਵੇ ਤੇ ਨੀਚੇ ਜ਼ਮੀਨ ਤੇ ਤੁਰੀਆਂ ਹੋ ਫਿਰਦੀਆਂ ਕਾਰਾਂ ਦਿਸ ਰਹੀਆਂ ਨੇ। ਲਓ ਜੀ, ਸਾਡਾ ਮੌਜੀ ਗਰੁੱਪ ਪਹੁੰਚ ਚੁੱਕਿਆ ਹੈ heli hernando restaurant ਦੇ ਵਿੱਚ ਚਾਹ ਦਾ ਕੱਪ ਸਾਂਝਾ ਕਰਨ ਲਈ। ਡਾਕਟਰ ਪਾਸ ਜੀ, ਮਾਨ ਸਾਹਿਬ, ਗੁਰਜੀਤ ਜੀ ਤੇ ਸਾਰੇ ਬੰਦੇ ਕਾਇਮ ਹੈ। ਆ ਜਾਓ ਜੀ, welcome, ਤੁਹਾਡਾ ਸਵਾਗਤ ਹੈ।
ਨਾਲ ਤਾਂ ਜਹਾਜ਼ ਚਾਹ ਪਿਉਂਦਾ, ਨਾਲੇ ਗੱਲਾਂ ਹੋਰ ਕਰਦੇ ਆ।
ਹਾਂ, ਦੇਖ ਲਓ। ਹਾਂਜੀ, ਆਓ ਜੀ ਆਓ, welcome doctor ਸਾਹਿਬ।
ਡਾਕਟਰ ਸਾਹਿਬ ਨੇ ਫੋਨ ਹੀ ਨਹੀਂ ਕਰਿਆ ਯਾਰ ਮੈਨੂੰ।
ਮੌਜੀ ਗਰੁੱਪ ਜਿੰਦਾਬਾਦ।
ਹੈਂ?
ਹਾਂਜੀ, ਕਿਵੇਂ ਹੋ? ਵਧੀਆ ਵਧੀਆ। ਹਾਂਜੀ ਸਰ, ਲਓ ਜੀ, ਲਓ, ਆਓ ਜੀ।
ਉਹ ਕਹਿੰਦੇ ਫਿਰ ਮੈਂ ਆਰਾਮ ਨਾਲ ਖੋਲਣਾ, ਮੈਂ ਤਾਂ ਡਰਦੇ ਨੇ ਹੱਥ ਹੀ ਨਹੀਂ ਲਾਇਆ ਸੀ।
ਅਹ, ਆਓ ਆਓ, ਕੋਈ ਕੋਈ
ਉਹ ਕਹਿੰਦੇ
ਉਹ ਤੋਂ ਬਿਨਾਂ ਉਹ ਤੋਂ ਬਿਨਾਂ ਆਰਡਰ ਨਾ ਦੇਈ ਫਿਰ। ਉਹ ਤੜਕੇ ਡਾਕਟਰ ਸਾਹਿਬ ਹੈ ਨਹੀਂ ਸੀ ਨਾ, ਤਾਂ ਸਮਝੀ ਹੋ ਗਈ। ਡਾਕਟਰ ਨਹੀਂ ਖਾਲੀ ਹੁੰਦੇ ਨੇ।
ਕਿੰਨੇ ਸੀਟਰ ਬਈ? ਉਦੋਂ ਵੀ ਇੰਨਾ ਹੀ ਹੁੰਦਾ ਜਦੋਂ ਇਹ ਚੱਲਦਾ।
ਕਿੰਨੇ ਜਾਣਿਆਂ ਦਾ ਹੋਊਗਾ ਵੈਜ ਮਨਚੂਰੀਅਨ?
ਮੌਜੀ ਗਰੁੱਪ ਆਰਡਰ ਕਰ ਰਿਹਾ ਆਪਣਾ।
ਵਧੀਆ ਬੜਾ ਹੋਏ ਵੀ ਪਰਾਂ ਨੂੰ।
ਬੇਗਾ ਸਾਹਿਬ ਤੇ ਇਧਰੋਂ ਸਾਡੇ ਮਾਨ ਸਾਹਿਬ ਮੌਜੀ ਗਰੁੱਪ ਦੀ ਜਿਹੜੀ ਫਲਾਈਟ ਲੈ ਕੇ ਚੱਲੇ ਆ, Mann tour and traveller group, ਤੇ ਫਲਾਈਟ ਚੱਲੀ ਹੈ ਬਠਿੰਡਾ ਟੂ ਜੈਸਲਮੇਰ।
ਜੈਸਲਮੇਰ।
ਜੈਸਲਮੇਰ ਚੱਲੀ ਹੈ। ਟੂਰ ਐਂਡ ਟਰੈਵਲਰ ਜਿਹੜਾ ਹੈਗਾ ਮਾਨ ਟੂਰ ਐਂਡ ਟਰੈਵਲਰ, ਇਹਨਾਂ ਨਾਲ ਤੁਸੀਂ ਕੰਟੈਕਟ ਕਰ ਹਾਂ ਇਹਨਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ।
Mann best tour and travel.
ਹਾਂਜੀ ਹਾਂਜੀ
ਤੇ ਸਾਡੇ ਮੌਜੀ ਗਰੁੱਪ ਦੇ ਦੋ ਪਾਇਲਟ ਤੇ heli hernando restaurant Bathinda ਦੇ ਵਿੱਚ ਚਾਹ ਪਾਣੀ ਦਾ ਕੱਪ ਸਾਂਝਾ ਕਰ ਰਹੇ ਆ ਨਵੇਂ ਸਾਲ ਤੇ।
ਅਸੀਂ
ਹਾਂਜੀ ਮਾਨ ਸਾਹਿਬ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗ ਰਿਹਾ ਜੀ, ਵਧੀਆ ਇੰਜੋਏ ਕਰ ਰਿਹਾ ਸਾਡਾ ਮੌਜੀ ਗਰੁੱਪ। ਠੀਕ ਹੈ, ਅੱਜ ਅਸੀਂ ਚਾਹ ਦਾ ਕੱਪ ਕੌਫੀ ਇੱਥੇ ਲੈਣ ਆਏ ਆ ਤੇ ਪੂਰਾ ਇੰਜੋਏ ਕਰਦੇ ਹਾਂ ਇਸ ਜਹਾਜ਼ ਦੇ ਵਿੱਚ ਬਹਿ ਕੇ।
ਓਕੇ।
ਆ ਇੱਥੇ ਕਿੱਲ ਬੱਤੀਆਂ ਵਾਲੇ ਆ।
ਹਾਂਜੀ ਬੇਗਾ ਸਾਹਿਬ।
ਇੰਨੇ ਕੰਟਰੋਲ ਆਇਆ ਦੇਖ ਲੈ, ਇੰਨੇ ਕੰਟਰੋਲ।
ਲਓ ਜੀ ਬੇਗਾ ਸਾਹਿਬ, ਸਾਡੇ ਪਾਇਲਟ ਜਿਹੜਾ ਗੱਡੀ ਚਲਾ ਰਹੇ ਆ, ਪਤਾ ਨਹੀਂ ਸੱਚ ਸੱਚ ਭੁੱਲ ਗਏ ਕੋਈ ਲੱਗਦਾ ਮੈਨੂੰ, ਕਿਤੇ ਹੋਰ ਨਾ ਯਾਰ ਤੂੰ ਪੁੱਠਾ ਕਰਦੀ।
ਹਾਂਜੀ, ਸਾਰੇ ਜਾਣੇ ਯਾਤਰੀਗਣ ਕਿਰਪਾ ਧਿਆਨ ਦੇਂ, ਆਪਣੀ ਆਪਣੀ ਬੈਲਟ ਤਿਆਰ ਹੈ।
ਲਓ ਜੀ,
ਆ ਜਾਓ ਜੀ, ਜਿਹੜੀ ਤਿੰਨ ਹੁਣ ਲੈ ਬੜੇ ਨਹੀਂ ਸੀ, ਬੜੇ ਖੜੇ ਆ।
ਲਓ ਜੀ ਬੇਗਾ ਸਾਹਿਬ ਚੱਲੇ। Okay, bye bye.
I don't ever slow up, no I don't take shit. I got no love for the fakeness. If you wanna play tough and wanna hate this, I'll always show up.
I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. I don't ever slow up, no I don't take shit. I got no love for the fakeness. If you wanna play Tough and wanna hate this, I'll always show up and make a statement. Everything I do so instinctive and so passionate. Every word I move so descriptive like an adjective. I got a vendetta against people who patented being negative when you should be getting after it. I got facts over
ਮੌਜੀ ਗਰੁੱਪ ਦੇ senior member professor Gurjeet Singh Mann, ਜਿਹੜੇ ਹੁਣੇ ਹੁਣੇ ਫਲਾਈਟ ਟੇਕ ਆਫ ਕੀਤੀ ਹੈ ਤੇ ਜਿਹੜਾ ਮੌਜੀ ਗਰੁੱਪ ਦਾ ਟੂਰ ਲਵਾ ਕੇ ਲਿਆਏ ਨੇ, ਤੇ ਆਪਾਂ ਟ- ਇਹਨਾਂ ਤੋਂ ਜਾਣਦੇ ਹਾਂ ਵੀ ਜਿਹੜਾ ਮੌਜੀ ਗਰੁੱਪ ਦਾ ਟੂਰ ਲਵਾਇਆ ਹੈ ਤੇ ਉਹ ਕਿਵੇਂ ਰਿਹਾ ਤੁਹਾਡਾ ਟੂਰ ਤੇ ਨੈਕਸਟ ਪਲੈਨਿੰਗ ਕੀ ਹੈ ਤੁਹਾਡੀਆਂ ਮੌਜੀ ਗਰੁੱਪ ਦੇ ਟੂਰ ਦੀਆਂ। ਹਾਂਜੀ ਮਾਨ ਸਾਹਿਬ।
ਅੱਜ ਨਵਾਂ ਸਾਲ ਹੈ ਤੇ ਸਭ ਤੋਂ ਪਹਿਲਾਂ ਨਵੇਂ ਸਾਲ ਦੀਆਂ ਸਾਰੇ ਦੋਸਤਾਂ ਮਿੱਤਰਾਂ ਨੂੰ ਮੁਬਾਰਕਾਂ। ਤੇ ਨਵੇਂ ਸਾਲ ਤੇ ਹੀ ਦੋਸਤਾਂ ਨੇ ਮਿਲ ਕੇ ਇੱਕ ਪ੍ਰੋਗਰਾਮ ਬਣਾਇਆ ਕਿ ਬਠਿੰਡੇ ਦੇ ਵਿੱਚ ਜਿਹੜਾ ਹੈ ਇੱਕ ਨਵਾਂ restaurant ਖੁੱਲ੍ਹਿਆ, ਜਿਹੜਾ restaurant ਇੱਕ ਚੌਪਰ ਦੇ ਵਿੱਚ ਚੱਲਦਾ ਹੈ। ਔਰ ਉਹ ਆ ਕੇ ਦੇਖਿਆ ਤੇ ਬੱਚਿਆਂ ਲਈ ਬਹੁਤ ਹੀ ਆਨੰਦਮਈ ਤੇ ਖੁਸ਼ਤਬੀਅਤ ਗੱਲ ਹੈ। ਬਾਕੀ ਜਦੋਂ ਕੋਈ ਤਬਦੀਲੀ ਆਉਂਦੀ ਆ, ਉਹਦੇ ਪਿੱਛੇ ਵਿਚਾਰ ਹੁੰਦਾ ਹੈ, ਤਾਂ ਵਿਚਾਰ ਹਮੇਸ਼ਾ ਨਵੀਂ ਤਬਦੀਲੀ ਲੈ ਕੇ ਆਉਂਦੀ ਹੈ ਤੇ ਵਿਚਾਰ ਉਸ ਨੂੰ ਹੀ ਆਉਂਦਾ ਜਿਹੜਾ ਵਿਜ਼ਨਰੀ ਹੋਵੇ, ਜਿਹੜਾ ਦੂਰ ਦ੍ਰਿਸ਼ਟੀ ਰੱਖਦਾ ਹੋਵੇ। ਤਾਂ ਜਿਸ ਨੇ ਵੀ ਇਹ ਸੁਪਨਾ ਲਿਆ, ਬਠਿੰਡੇ ਦੇ ਵਿੱਚ ਇੱਕ ਨਵੀਂ ਚੀਜ਼ ਲੈ ਕੇ ਆਏ, ਔਰ ਉਸ ਦੇ ਲਈ ਮੈਂ ਇਹ ਕਹੂੰਗਾ ਕਿ ਇਹ ਬੱਚਿਆਂ ਲਈ ਬਹੁਤ ਹੀ ਇੰਪੋਰਟੈਂਟ ਹੈ। ਜਿਹੜੇ ਐਲਡਰਸ ਹੈ ਉਹ ਇਹਨੂੰ ਦੇਖ ਸਕਦੇ ਆ, ਫੋਟੋਗ੍ਰਾਫੀ ਕਰ ਸਕਦੇ ਆ, ਪਰ ਫਿਰ ਵੀ ਜਿੰਨੀਆਂ ਵੀ ਤਬਦੀਲੀਆਂ ਆਈਆਂ ਨੇ ਤਾਂ ਉਹ ਤਬਦੀਲੀਆਂ ਵਿਚਾਰ ਦੇ ਸਿਰ ਤੇ ਆਈਆਂ ਨੇ। ਨਵਾਂ ਸਾਲ ਸਾਡੇ ਵਾਸਤੇ ਘੱਟੋ ਘੱਟ ਇਹ ਚੰਗੀ ਖਬਰ ਲੈ ਕੇ ਆਇਆ ਕਿ ਬਠਿੰਡੇ ਦੇ ਵਿੱਚ ਜਾਣ ਨੂੰ ਇੱਕ ਹੋਰ ਥਾਂ ਜਿਹੜੀ ਹੈ ਨਵੇਂ ਰੂਪ ਦੇ ਵਿੱਚ ਆਈ ਹੈ।
Right,
ਸੋ ਇਸ ਲਈ ਇਹਨਾਂ ਦੇ ਪ੍ਰਬੰਧਕਾਂ ਨੂੰ ਬਹੁਤ ਵਧਾਈ ਔਰ ਸਪੈਸ਼ਲ ਵਧਾਈ ਇਹ ਸਾਰਾ ਪ੍ਰਬੰਧ ਸੁਖਦੀਪ ਨੇ ਕੀਤਾ ਤੇ ਉਸ ਲਈ ਸੋ ਸੁਖਦੀਪ ਨੂੰ ਇਹ ਪ੍ਰਬੰਧ ਕਰਨ ਦੇ ਨਾਲ ਨਾਲ ਜਿਹੜੀ ਵੀਡੀਓ ਬਣਾ ਰਿਹਾ, ਫੋਟੋਗ੍ਰਾਫੀ ਕਰ ਰਿਹਾ, ਕਿਉਂਕਿ ਇਹ ਇੱਕ ਇਸ ਕਿਸਮ ਦੀ ਐਕਸਰਸਾਈਜ਼ ਹੈ ਕਿ ਜਿਹੜੀ ਲੋਕਾਂ ਤਰ੍ਹਾਂ ਹੀ ਵੱਖਰੇ ਵੱਖਰੇ ਮੈਸੇਜ ਲੈ ਕੇ ਜਾਂਦੀ ਹੈ, ਵੱਖਰੇ ਵੱਖਰੇ ਸੁਨੇਹੇ ਲੈ ਕੇ ਜਾਂਦੀ ਹੈ, ਕਿਉਂਕਿ ਜਦੋਂ ਵੱਖਰੇ ਵੱਖਰੇ ਸੁਨੇਹੇ ਜਾਂਦੇ ਆ ਤੇ ਉਹ ਸੁਨੇਹੇ ਮਿਲ ਕੇ ਹੀ ਇੱਕ ਵੱਡਾ ਸੁਨੇਹਾ ਬਣਦਾ ਔਰ ਉਹ ਵੱਡਾ ਸੁਨੇਹਾ ਹੀ ਇੱਕ ਵੱਡੀ ਤਬਦੀਲੀ ਲੈ ਕੇ ਆਉਂਦਾ।
thank you sir, thank you sir,
ਸੋ ਇਸ ਕਰਕੇ ਇਸ ਲਈ ਸਾਰੇ ਗਰੁੱਪ ਲਈ ਤੇ ਵਿਸ਼ੇਸ਼ ਕਰਕੇ ਸੁਖਦੀਪ ਨੂੰ ਬਹੁਤ ਬਹੁਤ ਮੁਬਾਰਕਬਾਦ।
thank you sir, thank you. Kot Fatta Sahib ji ਪਹੁੰਚ ਚੁੱਕੇ ਨੇ।
ਸਤਿ ਸ਼੍ਰੀ ਅਕਾਲ।
ਮਾਨ ਸਾਹਿਬ, ਮੈਂ ਤੁਹਾਨੂੰ ਦੱਸ ਦਿਆਂ ਇੱਕ ਗੱਲ ਸਪੈਸ਼ਲ। ਕੋਟ ਫੱਤਾ ਸਾਹਿਬ ਦਾ ਸਪੈਸ਼ਲ ਫੋਨ ਆਇਆ ਮੈਨੂੰ ਅੱਜ, ਕਹਿੰਦੇ ਯਾਰ ਸੁਖਦੀਪ ਮੌਜੀ ਗਰੁੱਪ ਨਾਲ ਕਹਿੰਦੇ ਸਾਨੂੰ ਵੀ ਮਿਲਾ ਦੇ।
ਹਾਂ ਹੂੰ
ਤੇ ਮੈਂ ਜੀ ਮਿਲਣਾ ਔਖਾ ਹੀ ਹੈ ਕੰਮ ਤੇ, ਪਰ ਅੱਜ ਇੱਕ ਚਾਂਸ ਹੈਗਾ ਤੁਹਾਡੇ ਕੋਲੇ, ਚਾਰ ਵਜੇ ਆ ਜਾਓ।
ਹੂੰ ਹੂੰ ਮੈਂ ਸਾਰੇ ਗਰੁੱਪ ਵੱਲੋਂ ਬਹੁਤ ਜੀ ਆਇਆਂ ਕਹਿਣਾ, ਬਹੁਤ ਧੰਨਵਾਦ ਕਰਦਾ।
ਚਲੋ ਮੇਰਾ ਬਿਲਕੁਲ ਸਰ, ਬਿਲਕੁਲ। ਲਓ ਜੀ, ਟੁਟੇਜਾ ਸਾਹਿਬ ਵੀ ਪਹੁੰਚ ਚੁੱਕੇ ਨੇ ਸਾਡੇ ਮੌਜੀ ਗਰੁੱਪ ਦੇ ਮੈਂਬਰ। Welcome ਜੀ, welcome. Thank you sir. ਹੈ ਮਾਨ ਸਾਹਿਬ ਵੀ ਜਾਂਦੇ? ਹਾਂਜੀ ਹਾਂਜੀ ਹਾਂਜੀ, ਹੈਗੇ ਸੀ। ਹੂੰ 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 ਚਾਰ ਚਾਰ ਕਰੇਨਾਂ ਨੇ ਤਾਂ ਚੜਾਇਆ ਨੂੰ।
ਮੌਜੀ ਗਰੁੱਪ ਦੇ ਦੋ ਮੈਂਬਰ ਪਟੇਜਾ ਸਾਹਿਬ ਤੇ ਸਾਡੇ ਨਵੇਂ ਅੱਜ ਐਡ ਹੋਏ ਬੰਦੇ ਗੁਰਦੇਵ ਸਿੰਘ ਕੁਰਪੱਤਾ ਜੀ ਫਲਾਈਟ ਤੇ ਜਾ ਰਹੇ ਨੇ ਬਠਿੰਡਾ ਟੂ ਲੰਡਨ। ਰਾਏ ਕਰ ਲਓ ਪਹਿਲਾਂ ਕਿੱਥੇ ਜਾਣਾ ਹੈ। ਠੀਕ ਹੈ, ਬੋਰਡਿੰਗ ਪਾਸ ਓਕੇ ਹੋ ਗਏ? ਚਲੋ ਵਧੀਆ ਗੱਲ ਹੈ ਜੀ। ਚਲੋ ਸਭ ਸ਼ੁਭਕਾਮਨਾਵਾਂ ਤੁਹਾਨੂੰ ਜੀ। ਠੀਕ ਹੈ ਜੀ। ਦੋਸਤੋ, ਤੁਸੀਂ ਦੇਖ ਰਹੇ ਸੀ heli hernando restaurant bathinda. ਤੁਸੀਂ ਵੀ ਜ਼ਰੂਰ ਵਿਜ਼ਿਟ ਕਰੋ ਇੱਕ ਵਾਰ ਅਤੇ ਇਸ ਜਹਾਜ਼ restaurant ਦੇ ਵਿੱਚ ਬਹਿ ਕੇ ਚਾਹ ਪੀਣ ਦਾ ਆਨੰਦ ਮਾਣੋ। ਆਪਣੀ ਫੈਮਿਲੀ ਨਾਲ, ਆਪਣੇ ਬੱਚਿਆਂ ਨਾਲ, ਦਾ ਯਾਰਾਂ ਦੋਸਤਾਂ ਮਿੱਤਰਾਂ ਨਾਲ ਇੱਕ ਵਾਰ ਜ਼ਰੂਰ ਇੱਥੇ ਆ ਕੇ ਇਸ heli hernando restaurant ਦੇ ਵਿੱਚ ਬੈਠ ਕੇ ਚਾਹ ਪੀਓ। ਬਹੁਤ ਬਹੁਤ ਤੁਹਾਡਾ ਧੰਨਵਾਦ। Thank you.